ਭਲੀ ਭਾਂਤ ਜਾਣਦੇ ਤੁਸੀਂ ਸਾਰੇ ਨਾ।
ਵਾਓ, ਪਕੌੜੇ ਤਨਾਂ ਦੀ। ਬਾਬਾ ਤੰਦਰੁਸਤੀਆਂ ਬਖਸ਼ੇ ਇਦਾਂ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਜੀ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਾਫੀ ਦਿਨਾਂ ਤੋਂ ਪਹਿਲਾਂ ਮੈਂ ਕੋਈ ਵਲੌਗ ਜਿਹੜਾ ਨਹੀਂ ਬਣਾ ਸਕਿਆ, ਉਹਦਾ ਤੁਸੀਂ ਮਕਸਦ ਜਾਣਦੇ ਹੀ ਹੋ ਸਾਰੇ। ਤੇ ਅੱਜ ਇੱਕ ਨਿੱਕਾ ਜਿਹਾ ਵਲੌਗ ਆ ਲੈਂਟਰ ਦਾ, ਮੇਰੇ ਫੈਮਿਲੀ ਨੇ ਬਣਾਇਆ ਆ। ਉਮੀਦ ਆ ਤੁਸੀਂ ਸਾਰੇ ਪਿਆਰ ਦੇਵੋਗੇ ਤੇ ਵੇਖਣਾ ਜ਼ਰੂਰ, ਠੀਕ ਆ। ਸਾਡੇ ਕੋਲ ਮਟੀਰੀਅਲ ਇਹੀ ਆ ਜਿਹੜਾ ਮਤਲਬ ਅਸੀਂ ਫੈਮਿਲੀ ਵਲੌਗ ਬਣਾਉਂਦੇ ਆ, ਤੇ ਮੇਰਾ ਵੀਰ ਵੇਖਿਆ ਜ਼ਰੂਰ ਕਰੋ। ਤੁਹਾਡੇ ਵੇਖਣ ਦੇ ਨਾਲ ਹੀ ਜਿਹੜਾ ਸਾਡਾ ਚੈਨਲ ਆ ਗੇਨ ਹੁੰਦਾ। ਸਤਿ ਸ਼੍ਰੀ ਅਕਾਲ ਜੀ। ਵਾਚ।
ਅੱਜ ਕੀ ਹੈ ਅੰਸ਼ਦੀਪ? ਅੱਜ ਲੈਂਟਰ ਪੈਣਾ ਤੁਹਾਡੇ? ਵਾਹ, ਇਹ ਬਾਬੇ ਦੀ ਕਿਰਪਾ ਹੋ ਗਈ ਆ, ਡਬਲ ਸਟੋਰੀ ਤੇ ਲੈਂਟਰ ਪੈ ਰਿਹਾ ਅੱਜ। ਵਾਓ, ਬ੍ਰੈਡ ਪਕੌੜਾ ਤੁਸੀਂ ਖਾਓਗੇ? ਰਹਿਮਤ ਖਾਊ, ਅੰਸ਼ ਖਾਊ, ਸਾਰੇ ਖਾਣਗੇ। ਵਾਓ। ਇੱਧਰ ਸਾਡੀ ਬੀਬੀ ਵੀ ਸੇਵਾ ਕਰ ਰਹੀ ਹੈ ਬਰਤਨਾਂ ਦੀ।
ਅੱਜ ਬੀਬੀ ਵੀ ਬਾਹਰ ਨਿਕਲੀ।
ਸਾਡੀ ਬੀਬੀ ਅੱਜ ਹੋਈ ਆ ਕਿ ਦਿਆਲ। ਬੀਬੀ ਕਹਿੰਦੀ ਅੱਜ ਮੈਂ ਸੇਵਾ ਕਰੂੰਗੀ ਬਰਤਨਾਂ ਦੀ। ਬਾਬਾ ਤੰਦਰੁਸਤੀਆਂ ਬਖਸ਼ੇ ਇਦਾਂ। ਦੌੜ ਦੌੜ ਕੇ ਕਰੋ ਅੱਜ।
ਹਾਂਜੀ ਪੁੱਤ ਜੀ, ਹਾਂਜੀ ਪੁੱਤ ਜੀ, ਤੂੰ ਪਕੌੜੇ ਕੱਢੇ। ਨੂੰਹ ਮੇਰੀ ਆਟਾ ਗੁੰਨਣ ਡਈ ਹੈ। ਮੈਂ ਪਕੌੜੇ ਕੱਢੇ ਤੇ ਆਂਹਦੀ ਮੈਂ ਆਟਾ ਗੁੰਨ ਲੈਨੀ ਆਂ। ਹੋਰ ਕੰਮ ਆਂਹਦੀ ਮੈਂ ਕਰਨਾ ਹੁਣ ਸਾਰਾ। ਵੇਖੋ ਹੁਣ ਕੀ ਕਰਦੀ ਆ। ਅਜੇ ਰੋਟੀ ਵੈਸੇ ਅਟਕ ਕੇ ਖਾਣੀ ਆ ਉਹਨਾਂ ਨੇ। ਤੇ ਆਹ ਜਿਹੜਾ ਵਾ ਇਹ ਮਟੀਰੀਅਲ ਚੌਲਾਂ ਦਾ ਆ ਗਿਆ, ਇਹਦੇ ਬਣਨੇ ਹੁਣ ਚੌਲ ਜਰਦਾ। ਤੇ ਦਹੀਂ ਹੋਣ ਲੱਗਾ ਹੁਣ ਤਿਆਰ।
ਦਹੀਂ ਬਣਾਉਣੀ ਆ, ਪਿਆਜ਼ ਪਿਊਜ਼ ਕੱਟ ਕੇ ਪਾਉਣੀ ਆ। ਹੋਰ ਤੁਸੀਂ ਸੁਣਾਓ, ਤੁਸੀਂ ਖਾਧਾ ਕਿ ਨਹੀਂ ਅਜੇ ਪਰਿਵਾਰ ਨੇ? ਸਾਰੇ ਭੈਣ ਭਰਾ, ਰਿਸ਼ਤੇਦਾਰ, ਜੋ ਮਾਈ ਭਾਈ ਆ।
ਆਜਾ ਅੰਸ਼, ਟੂਟੀ ਛੱਡ ਕੇ ਆ। ਲਓ ਜੀ, ਮੰਮੀ ਬਣਾ ਰਹੇ ਨੇ ਹੁਣ ਸਬਜ਼ੀ ਮਿਕਸ ਵੈਜ, ਆਲੂ, ਗਾਜਰ, ਵਿੱਚ ਪਾਊਗੀ ਹੁਣ ਸ਼ਿਮਲਾ ਮਿਰਚ, ਮਟਰ, ਪਨੀਰ, ਹੋਰ ਕੀ, ਗੋਭੀ। ਚਲੋ ਜੀ।
ਮੈਂ ਲਿਆਉਣੀ ਆ ਨਾ ਫਿਰ।
ਹਾਂ।
ਤੁਹਾਨੂੰ ਹਾਸਾ ਆਉਂਦਾ, ਸਾਨੂੰ ਤਾਂ ਹਾਸਾ ਆਇਆ।
ਬਣਾਇਆ ਵਾ ਆਲੂ ਤੇ ਨਾਲੇ ਗਾਜਰ।
ਹੋਰ?
ਔਰ ਪਕੌੜੇ।
ਆਲੂ, ਗਾਜਰ, ਸ਼ਿਮਲਾ ਮਿਰਚ।
ਤੇ ਨਾਲੇ ਪਕੌੜੇ ਤੇ ਨਾਲੇ ਸ਼ਿਮਲਾ ਮਿਰਚ, ਨਾਲੇ ਪਕੌੜੇ।
ਵਾਓ, ਆਹ ਵੇਖੋ ਹੁਣ।
ਨਾਲੇ ਲੱਡੂ ਪੇੜੇ।
ਨਾਲੇ ਲੱਡੂ ਪੇੜੇ।
ਪਨੀਰ ਵੀ ਐਡ ਹੋ ਗਿਆ ਵਿੱਚ। ਕੀ ਕੀ ਪਾਇਆ ਅੰਮਾ?
ਇਹਦੇ ਵਿੱਚ ਪਾਇਆ ਆਲੂ, ਗੋਭੀ, ਗਾਜਰ, ਮਟਰ, ਟਮਾਟਰ, ਸ਼ਿਮਲਾ ਮਿਰਚ, ਪਨੀਰ।
ਅੱਛਾ, ਵਾਓ।
ਮਾੜੀ ਮੋਟੀ ਗਰੀਬਾਂ ਕੋਲ ਜਿੱਦਾਂ ਦੀ ਸਰੀ ਬਣਾ ਲਈ ਕੇ।
ਅੱਛਾ, ਚਲੋ।
ਹੋਰ ਟਾਈਮ ਪਾਸ ਤੇ ਕਰਨਾ ਹੀ ਹੁੰਦਾ।
ਵਧੀਆ। ਬਾਬੇ ਦੀ ਕਿਰਪਾ ਹੋਈ ਹੈ ਨਾ।
ਹਾਂ, ਜਿੱਦਾਂ ਦੀ ਉਧਰੋਂ ਮੇਰੇ ਗੁਰੂ ਜੀ ਦੀ ਬੜੀ ਕਿਰਪਾ ਹੋ ਗਈ ਵੀ।
ਕਿ ਇੰਨੀ ਸੋਹਣੀ ਧੁੱਪ ਨਿਕਲੀ ਅੱਜ।
ਇੰਨੀ ਸੋਹਣੀ ਧੁੱਪ, ਮੇਰੇ ਬਾਪੂ ਨੇ ਆਖਿਆ ਕੰਮ ਕਰਨਾ ਤੁਸੀਂ ਤੇ
ਵੇਖੋ। ਵੇਖੋ ਧੁੱਪ ਦਾ ਨਜ਼ਾਰਾ ਵੇਖੋ।
ਛੱਡਿਓ।
ਵੇਖੋ, ਗੁਰੂ ਆਪ ਸਹਾਈ ਹੋਇਆ ਵਿੱਚ।
ਚੱਲ ਚੱਕ ਸਬਜ਼ੀ, ਚੁੱਕ ਲੈ।
Bye bye.
Bye bye.